ਦਹੀਂ ਪਾਪੜੀ ਜਾਂ ਬਹੁਤੇ ਨੂੰ ਕਹਿੰਦੇ ਨੇ ਚਾਟ ਪਾਪੜੀ, ਪਰ ਇਹ ਬਣਾਉਣੀ ਬਿਲਕੁਲ ਆਸਾਨ ਹੈ, ਹਰ ਕੋਈ ਬਣਾ ਕੇ ਖਾ ਸਕਦਾ ਹੈ। ਇਹਦੇ ਲਈ ਲਵਾਂਗੇ ਇੱਕ ਕੱਪ ਆਟੇ ਦਾ, ਇੱਕ ਕੱਪ ਲਵਾਂਗੇ ਸੂਜੀ ਦਾ। ਦੋਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਫਿਰ ਨਾਰਮਲ ਲਵਾਂਗੇ ਪਾਣੀ, ਥੋੜਾ ਥੋੜਾ ਪਾਣੀ ਪਾ ਕੇ ਇਹਦਾ ਸਖਤ ਜਿਹਾ ਡੋ ਤਿਆਰ ਕਰ ਲਾਂਗੇ। ਫਿਰ ਦਸ ਮਿੰਟਾਂ ਲਈ ਇਹਨੂੰ ਕਿਸੇ ਵੀ ਗਿੱਲੇ ਕੱਪੜੇ ਵਿੱਚ ਲਪੇਟ ਕੇ ਆਪਾਂ ਰੱਖ ਦਾਂਗੇ। ਉਸ ਤੋਂ ਬਾਅਦ ਇਹਦੀ ਹਲਕੀ ਜਿਹੀ ਦੇ ਲਿਓ ਮੁੱਕੀ ਤੇ ਇਹਦੇ ਦੋ ਤਿੰਨ ਪੇੜੇ ਕਰ ਲਿਓ ਤਿਆਰ। ਚਾਹੇ ਤੁਸੀਂ ਇਸ ਆਟੇ ਦੀਆਂ ਛੋਟੀਆਂ-ਛੋਟੀਆਂ ਗੋਲੀਆਂ ਬਣਾ ਕੇ ਬੇਲ ਲਿਓ ਜਾਂ ਤੁਸੀਂ ਇਸ ਤਰੀਕੇ ਨਾਲ ਕੱਟ ਲਗਾ ਲਿਓ, ਬੜਾ ਆਸਾਨ ਰਹਿੰਦਾ। ਫਿਰ ਚੱਕਲੇ ਤੇ ਬੇਲਣ ਨੂੰ ਤੁਸੀਂ ਲਗਾ ਲਿਓ ਥੋੜਾ ਜਿਹਾ ਤੇਲ। ਉਸ ਤੋਂ ਬਾਅਦ ਇਹਨੂੰ ਪਤਲਾ ਪਤਲਾ ਬੇਲਦੇ ਜਾਇਓ ਤੇ ਇਹਨੂੰ ਬੇਲਣ ਸਮੇਂ ਜ਼ਿਆਦਾ ਧਿਆਨ ਰੱਖਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਆਪਾਂ ਪਾਪੜੀ ਬਣਾ ਰਹੇ ਹਾਂ, ਗੋਲ ਗੱਪੇ ਨਹੀਂ। ਤੇ ਬੇਲ ਕੇ ਇਹਨੂੰ ਗਿੱਲੇ ਕੱਪੜੇ ਤੇ ਦਸ ਕੁ ਮਿੰਟ ਤੁਸੀਂ ਰੱਖ ਲਿਓ। ਉਸ ਤੋਂ ਬਾਅਦ ਤੇਲ ਨੂੰ ਕਰਿਓ ਚੰਗੀ ਤਰ੍ਹਾਂ ਗਰਮ ਤੇ ਇਹਨਾਂ ਨੂੰ ਕਰਿਓ ਫਰਾਈ। ਬਹੁਤ ਹੀ ਮਜ਼ੇਦਾਰ ਪਾਪੜੀ ਬਣ ਕੇ ਤਿਆਰ ਹੋ ਜੂਗੀ। ਤੁਹਾਨੂੰ ਇਹਦੇ ਵਿੱਚ ਟੱਕ ਵਗੈਰਾ ਲਗਾਉਣ ਦੀ ਵੀ ਕੋਈ ਜ਼ਰੂਰਤ ਨਹੀਂ, ਫਿਰ ਵੀ ਇੰਨੀ ਜ਼ਿਆਦਾ ਕ੍ਰਿਸਪੀ ਬਣੂਗੀ। ਆਟੇ ਤੇ ਸੂਜੀ ਦੀ ਮਜ਼ੇਦਾਰ ਜੀ ਪਾਪੜੀ। ਹੁਣ ਆਪਾਂ ਬਣਾਵਾਂਗੇ ਚਾਟ, ਉੱਪਰ ਪਾਵਾਂਗੇ ਢੇਰ ਸਾਰੀ ਦਹੀਂ, ਇਮਲੀ ਗੁੜ ਦੀ ਪਾ ਲਿਓ ਸੌਸ, ਚਾਟ ਮਸਾਲਾ, ਨਮਕ, ਮਿਰਚ, ਜਿਹੜੀ ਚੀਜ਼ ਨੂੰ ਤੁਹਾਡਾ ਦਿਲ ਕਰੇ ਉਹੀ ਪਾਇਓ। ਇੱਕ ਪਾਇਓ ਉਬਲਿਆ ਹੋਇਆ ਆਲੂ, ਥੋੜਾ ਜਿਹਾ ਪਾ ਲਿਆ ਅਨਾਰ, ਉੱਪਰ ਦੀ ਪਾਇਆ ਭੁਜੀਆ। ਬਹੁਤ ਹੀ ਮਜ਼ੇਦਾਰ ਲਾਜਵਾਬ ਚਾਟ ਤਿਆਰ ਹੈ, ਬਣਾ ਕੇ ਜ਼ਰੂਰ ਖਾਇਓ ਤੇ ਮੇਰੀ ਵੀਡੀਓ ਨੂੰ ਪਲੀਜ਼ ਸ਼ੇਅਰ ਕਰ ਦਿਓ।